कपूरथला के मोहल्ला मेहताबगढ़ में रहते एक परिवार को नशेड़ी लोगों को उनके घर के इर्द गिर्द घूमने से मना करना महंगा पड़ गया है और करीब 15-20 नौजवानों ने इसकी खार निकालते हुए उनके घर पर ईंटों, पत्थरों और तेजधार हथियारों से हमला कर दिया है। यह आरोप लगाने वाले उक्त परिवार के अनुसार उनके मोहल्ले में काफी समय से खुलेआम नशा बिकता है, पर बार बार पुलिस को शिकायत के बावजूद भी कोई कार्रवाई नहीं होती, जिसके चलते उन्होंने खुद ही नशा करने वाले लोगों को समझाने की कोशिश की, जिस पर उन्होंने हथियारों से लैस होकर उनके घर पर हमला कर दिया और उनकी इस हरकत की शिकायत उन्होंने पुलिस से भी की, पर कोई कार्रवाई नहीं हो रही है और उन्होंने पुलिस के उच्च अधिकारियों से इस संबंध में कार्रवाई करने की मांग की है। राजेंद्र कुमार, कपूरथला की विशेष रिपोर्ट।
ਸਰਜੀਤ ਕੌਰ।
ਇਹ ਕਿਹੜਾ ਮਹੱਲਾ?
ਮਹਿਤਾਬਗੜ੍ਹ।
ਠੀਕ ਹੈ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਇੱਕ ਕੁੜੀ ਆ ਤੇ ਇੱਕ ਬੁੱਢੀ ਆ, ਉਹ ਨਾਲ ਬੰਦਿਆਂ ਦੇ ਖੇਡਦੀ ਆ ਜੂਏ।
ਜੂਏ ਦਾ ਕੰਮ ਹੁੰਦਾ ਵਾ।
ਟੀਕੇ ਲਾਉਂਦੇ, ਸਾਹਮਣੇ ਟੀਕੇ ਲਾਉਂਦੇ, ਚਿੱਟਾ ਵੇਚਦੇ, ਚੋਰੀ ਦਾ ਸਮਾਨ ਵੀ ਵੇਚਦੇ। ਅਸੀਂ ਉਧਰ ਧਿਆਨ ਨਹੀਂ ਮਾਰਦੇ। ਉਹ ਜਦੋਂ ਗੰਦ ਬੋਲਦੇ, ਅਸੀਂ ਆਨੇ ਆ ਵੀ ਇੱਥੇ ਗੰਦ ਨਾ ਬੋਲੋ। ਅਸੀਂ ਲਾਗੇ ਬੈਠੇ ਆ, ਚੰਗਾ ਨਹੀਂ ਲੱਗਦਾ ਸਾਨੂੰ।
ਉਲਟਾ ਸਿੱਧਾ ਬੋਲਦੇ ਟੋਕੀ ਦਾ ਭਾਈ।
ਅਸੀਂ ਇਹੋ ਜਿਹੇ ਬੰਦੇ ਨਹੀਂ ਹੈਂ। ਸਾਨੂੰ ਰੋਟੀ ਖਾ ਲੈਣ ਦਿਆ ਕਰੋ, ਅਸੀਂ ਰੋਟੀ ਖਾਣ ਉੱਤੇ ਚੜੀਦਾ ਹੈਂ। ਉਹ ਕਹਿੰਦੇ, ਉਹ ਗਾੜੀਆਂ ਫੇਰ ਇਸ ਤਰ੍ਹਾਂ ਸਾਡੇ ਚੰਗਾ ਮਾੜਾ ਸਾਨੂੰ ਬੋਲਦੇ ਆ।
ਅੱਜ ਕੀ ਹੋਇਆ?
ਅੱਜ ਇਹੋ ਹੋਇਆ ਕਿ ਇਹ ਮੁੰਡੇ ਨੇ ਡੱਕਿਆ ਤੇ ਉਹ ਆਣ ਕੇ ਦਾਤਰ ਲੈ ਕੇ ਪੈ ਗਏ।
ਮੇਰਾ ਨਾਮ ਪਰਮਜੀਤ ਸਿੰਘ ਹੈ ਭਾਈ।
ਠੀਕ ਹੈ, ਕੀ ਮਾਮਲਾ ਹੈ?
ਭਾਜੀ, ਮੇਰੇ ਨਾ ਇੱਥੇ ਗੁਆਂਢ ਦੇ ਵਿੱਚ ਤੇ ਇੱਥੇ ਚੌਂਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ। ਚਲੋ ਚੌਂਕ 'ਚ, ਪਿੱਛੇ ਚੌਂਕ 'ਚ ਹੁੰਦਾ ਹੈਗਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਆ ਸਾਡੇ ਗੁਆਂਢ ਦੇ ਵਿੱਚ ਨਾ ਇੱਕ ਨਾ ਕਿਸੇ ਦੇ ਕਿਰਾਏ ਦੇ ਕਮਰੇ ਹੈਗੇ ਆ ਜੀ।
ਆ ਵੇ ਇੱਥੇ ਲਾਗੇ।
ਇੱਥੇ ਇੰਨੇ ਕੁ ਨਸ਼ੇ ਵਾਲੇ ਆਣ ਕੇ ਟੀਕੇ ਲਾਉਂਦੇ ਆ ਜੀ, ਸ਼ਰੇਆਮ ਸ਼ਰੇਆਮ ਟੀਕੇ ਲਾਉਂਦੇ ਆ। ਇੱਥੇ ਜੋ ਵੀ ਗੈਰ ਕਾਨੂੰਨੀ ਕੰਮ, ਮੋਬਾਈਲ ਤੱਕ ਚੋਰੀ ਤੱਕ ਦੇ ਵੇਲ ਉਹ ਇੱਥੇ ਵੇਚਦੇ ਖਰੀਦਦੇ ਨੇ ਡੇਲੀ। ਮੈਂ ਕਹਿੰਦਾ ਜੀ ਇਸ ਤਰ੍ਹਾਂ ਲੱਗੀ ਹੁੰਦੀ ਭੀੜ ਵੀ ਹੱਦੋਂ ਜ਼ਿਆਦਾ। ਉਹ ਦੋ ਤਿੰਨ ਵਾਰੀ ਪਹਿਲੇ ਵੀ ਟੋਕਿਆ ਭਾਜੀ, ਠੀਕ ਹੈ ਜੀ, ਨਹੀਂ ਟਲਦੇ ਹੈਗੇ ਲੋਕ ਇਹ। ਤੇ ਅੱਜ ਵੀ ਮੈਂ ਇਹਨਾਂ ਨੂੰ ਟੋਕਿਆ ਵਾ, ਤੇ ਮੁੰਡੇ ਸੀਗੇ ਤਿੰਨ ਚਾਰ ਬੈਠੇ, ਮੈਂ ਕਿਹਾ ਤੁਸੀਂ ਇੱਥੇ ਫਾਲਤੂ ਨਹੀਂ ਬੈਠਣਾ ਕਿਸੇ ਨੇ ਵੀ ਜੀ। ਭਾਜੀ, 15-20 ਮੁੰਡੇ ਇਕੱਠੇ ਹੋ ਕੇ ਦਾਤਰਾਂ ਨਾਲ, ਡੰਡਿਆਂ ਨਾਲ, ਇੱਟਾਂ ਨਾਲ, ਆ ਦੇਖੋ ਪਿੱਛੇ ਆ।
ਨਾਲੇ ਰਾਜੂ ਦਾ ਨਾਮ
ਆਹ ਦੇਖੋ ਜੀ, ਆ ਪਿੱਛੇ ਨੇ। ਇਹਨਾਂ ਨੇ ਐਦਾਂ ਮੇਰੇ ਘਰ ਤੇ ਹਮਲਾ ਕਰਤਾ।
ਰਾਜੂ ਆ ਇੱਥੇ ਆ ਨਸ਼ੇ
ਮੈਂ ਫੈਮਿਲੀ ਸਮੇਤ ਸੀਗਾ, ਆਪਣੇ ਘਰੇ ਬੈਠਾ ਪਿਆ। ਕੰਡੀਸ਼ਨ ਦੇਖੋ, ਮੈਂ ਵੀ ਆਪਣਾ ਆਰਾਮ ਨਾਲ ਬੈਠਾ ਪਿਆ ਮੈਂ ਧੁੱਪੇ, ਤੇ ਘਰੇ ਆਣ ਕੇ ਇੱਟਾਂ ਨਾਲ, ਡੰਡਿਆਂ ਨਾਲ ਤੇ ਦਾਤਰਾਂ ਨਾਲ ਹਮਲਾ ਕੀਤਾ ਜੀ ਇਹਨਾਂ ਨੇ। ਮੈਂ ਬੱਚਿਆਂ ਨੂੰ ਆਪਣਿਆਂ ਨੂੰ ਬੜੀ ਮੁਸ਼ਕਲ ਮੈਂ ਬਚਾਇਆ ਅੰਦਰੋਂ।
ਤੇ ਇਸ ਤਰ੍ਹਾਂ ਕਾਨੂੰਨ ਵਿਵਸਥਾ ਦਾ ਆਹ ਬੁਰਾ ਹਾਲ ਹੋ ਚੁੱਕਾ ਵਾ ਇਸ ਟਾਈਮ।
ਪੁਲਿਸ ਨੂੰ ਕਦੀ
ਪੁਲਿਸ ਨੂੰ, ਪੀਸੀਆਰ ਨੂੰ ਕਈ ਵਾਰੀ ਕੰਪਲੇਂਟ ਕੀਤੀ ਹੈ ਜੀ।
ਜੀ।
ਠੀਕ ਹੈ ਜੀ, ਪੁਲਿਸ ਵਾਲੇ ਆਉਂਦੇ ਸੀਗੇ ਉਦੋਂ ਇੱਧਰ ਉੱਧਰ ਭੱਜ ਜਾਣਾ ਜਾਂ ਬੈਠਣੇ ਬੰਦ ਹੋ ਜਾਣੇ।
ਥਾਣਾ ਸਿਟੀ ਕਿਤੇ ਕੰਪਲੇਂਟ ਦਿੱਤੀ ਹੋਵੇ?
ਹਾਂਜੀ, ਮੈਂ ਥਾਣਾ ਸਿਟੀ ਹੁਣ ਕੰਪਲੇਂਟ ਕਰਕੇ ਆਇਆ ਜੀ।
ਪਹਿਲਾਂ ਕਦੀ ਦਿੱਤੀ ਹੋਵੇ?
ਪਹਿਲਾਂ ਨਹੀਂ ਭਾਜੀ ਦਿੱਤੀ ਹੈਗੀ, ਕਿਉਂਕਿ ਪਹਿਲਾਂ ਦੋ ਤਿੰਨ ਵਾਰੀ ਟੋਕਿਆ ਮੈਂ ਤੇ ਚਲੋ ਠੀਕ ਰਿਹਾ, ਕੋਈ ਮੈਨੂੰ ਮੁਸ਼ਕਲ ਨਹੀਂ ਸੀਗੀ ਕੋਈ। ਤੇ ਅੱਜ ਤੇ ਹੱਦੋਂ ਵੱਧ ਕੰਮ ਹੋ ਗਿਆ ਨਾ, ਅੱਜ ਤੇ ਉਹਨਾਂ ਨੇ ਸਿੱਧਾ ਮੇਰੇ ਘਰ ਤੇ ਹਮਲਾ ਕਰ ਦਿੱਤਾ।
ਠੀਕ ਹੈ।
ਹਾਂਜੀ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਾਰ-ਬਾਰ ਮਤਲਬ ਭਾਜੀ ਦੇ ਟੋਕਣ ਤੋਂ ਵੀ ਇਹਨਾਂ ਨੇ ਅੱਜ ਮਤਲਬ ਕਿ ਭਾਜੀ ਤੇ ਬੋਲਣ ਤੇ ਕਿ ਤੁਸੀਂ ਨਾ ਗੰਦੀਆਂ ਗਾਲਾਂ ਕੱਢੋ ਤੇ ਮਤਲਬ ਕਿ ਆ ਕੇ ਭਾਜੀ ਹੁਣਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ, ਆ ਜਿਹੜੇ ਲੜਕੇ ਰਹਿੰਦੇ ਨਾਲ ਨਾਲ ਦੇ ਘਰ ਕਿਰਾਏ ਤੇ।
ਕਿਹਨਾਂ ਨੇ ਕਿਹਾ? ਕਿਹਨਾਂ ਨੂੰ?
ਨਸ਼ੇ ਪੱਤੇ ਵਾਲੇ?
ਹਾਂਜੀ।
ਨਸ਼ਾ ਵੇਚਦੇ?
ਨਸ਼ਾ ਵੇਚਦੇ ਆ। ਤੇ ਉੱਪਰ ਵੀ ਬਾਅਦ ਵਿੱਚ ਲੱਗੇ ਹੋਏ ਸੀ, ਟੀਕੇ ਲਗਾਉਂਦੇ ਪਏ ਸੀ, ਭਾਜੀ ਜਾ ਕੇ ਬੋਲਣ ਲੱਗ ਗਏ ਕਿ ਤੁਸੀਂ ਗਾਲਾਂ ਨਾ ਕੱਢੋ, ਚਲੋ ਤੁਸੀਂ ਜੋ ਕਰਦੇ ਕਰੀ ਜਾਓ। ਤੇ ਉਹ ਬੋਲਣ ਲੱਗ ਗਏ ਅੱਗੋਂ, ਬਾਅਦ ਵਿੱਚ ਘਰੇ ਥੱਲੇ ਆ ਕੇ ਭਾਜੀ ਤੇ ਗਲ ਪੈ ਗਏ ਕਿ ਕਾਫੀ ਮਤਲਬ ਕਿ ਇਕੱਠੇ ਹੋ ਕੇ ਡੰਡੇ ਲੈ ਕੇ, ਦਾਤਰ ਵਗੈਰਾ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਤਕਰੀਬਨ ਸਰ ਟਾਈਮਿੰਗ ਹੋਣੀ ਆ 12, 12:30, ਇੰਨਾ ਕੁ ਟਾਈਮ ਸੀ। ਹਾਂਜੀ, ਤੇ ਬਹੁਤ ਜ਼ਿਆਦਾ ਗੰਦੀ ਲੈਂਗੁਏਜ ਬੋਲ ਕੇ, ਬਹੁਤ ਮਤਲਬ ਕਿ ਸਾਰੇ ਧੱਕਾ ਮੁੱਕੀ ਕਰਕੇ ਤੇ ਅੰਦਰ ਉੱਪਰ ਦੀ ਵੀ ਰੋੜੇ ਸੁੱਟੇ ਤੇ ਇੱਧਰੋਂ ਵੀ।